ਸ਼ਗਨ ਤੋਂ ਉੱਠ ਕੇ ਕੁੜੀ ਨੇ ਸ਼ਰੀਕਾਂ ਦੇ ਸਾਹਮਣੇ ਕੱਢੀ ਮਨ ਦੀ ਭੜਾਸ ਤੇ ਆਪਣੀ ਮਨਪਸੰਦੀ ਦਾ ਲਾਇਆ ਗੀਤ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਸਾਫ਼-ਸਾਫ਼ ਦੇਖ ਸਕਦੇ ਹੋ, ਕੁੜੀ ਨੇ ਸ਼ਗਨ ਤੋਂ ਬਾਅਦ ਹੀ ਸਟੇਜ ਤੇ ਚੜ੍ਹ ਕੇ ਜਦੋਂ ਆਪਣੀ ਮਨਪਸੰਦੀ ਦੇ ਗੀਤ ਉੱਪਰ ਕੀਤੇ ਐਕਸ਼ਨ, ਤਾਂ ਫਿਰ ਸਾਹਮਣੇ ਬੈਠੇ ਸ਼ਰੀਕਾਂ ਦੇ ਵੀ ਕੀਤੇ ਮੂੰਹ ਬੰਦ। ਜਿੱਥੇ ਕਿ ਦੋਸਤੋ ਇਸ ਕੁੜੀ ਨੂੰ ਕਿਹਾ ਜਾਂਦਾ ਸੀ ਕਿ ਤੂੰ ਮੋਟੀ ਬੇਹੱਦ ਹੈ, ਪਰ ਤੈਨੂੰ ਕਿਸੇ ਨੇ ਵਿਆਹ ਨਹੀਂ ਕਰਾਉਣਾ। ਪਰ ਜਦੋਂ ਇਸ ਕੁੜੀ ਦਾ ਵਿਆਹ ਆਇਆ ਤਾਂ ਫਿਰ ਇਸ ਕੁੜੀ ਨੇ ਆਪਣੇ ਮਨ ਦੀ ਕੀਤੀ ਤਸੱਲੀ ਤੇ ਸ਼ਰੀਕਾਂ ਦੇ ਵੀ ਮੂੰਹ ਕਰ ਦਿੱਤੇ ਬੰਦ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਤੇ ਖੁਸ਼ ਕਰਕੇ ਰੱਖ ਦਿੰਦੀਆਂ ਹਨ, ਜੋ ਕਿ ਹਰ ਇੱਕ ਬੰਦਾ ਇਹੋ ਜਿਹੀਆਂ ਵੀਡੀਓ ਦੇਖ ਕੇ ਬੇਹੱਦ ਖੁਸ਼ ਹੋ ਜਾਂਦਾ ਹੈ ਕਿ ਜਿੱਥੇ ਕਿ ਵਿਆਹ ਵਾਲੇ ਦਿਨ ਕੁੜੀਆਂ ਅੱਜ ਦੇ ਸਮੇਂ ਦੇ ਵਿੱਚ ਭੋਰਾ ਵੀ ਸੰਗ ਨਹੀਂ ਮੰਨਦੀਆਂ ਤੇ ਆਪਣੇ ਵਿਆਹ ਦਾ ਖੂਬ ਆਨੰਦ ਮਾਣਦੀਆਂ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੀਆਂ ਹਨ।
ਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।